ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜਾਬੀ ਸਟਾਈਲ ਦੇ ਵਿੱਚ ਮੇਥੀ ਵਾਲੇ ਪਰੌਂਠੇ ਬਣਾਵਾਂਗੇ। ਪਰੌਂਠੇ ਬਣਾਉਣ ਦੇ ਲਈ ਮੈਂ ਇੱਕ ਕੌਲਾ ਕਣਕ ਦਾ ਆਟਾ ਲਿਆ ਹੈ ਤੇ 2 ਚਮਚ ਬੇਸਣ ਪਾਵਾਂਗੇ ਆਪਾਂ ਕਣਕ ਦੇ ਆਟੇ ਦੇ ਵਿੱਚ। 1 ਚਮਚ ਅਜਵਾਇਣ ਪਾਵਾਂਗੇ, 1 ਚਮਚ ਜੀਰਾ ਪਾਵਾਂਗੇ। ਜੀਰਾ ਤੇ ਅਜਵਾਇਣ ਪਾਉਣ ਦੇ ਨਾਲ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਜੀਰਾ ਜਾਂ ਅਜਵਾਇਣ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ। ਮੈਂ ਇੱਥੇ ਜੀਰਾ ਥੋੜ੍ਹਾ ਜ਼ਿਆਦਾ ਹੀ ਲਿਆ ਹੈ। ਕਸੂਰੀ ਮੇਥੀ ਪਾਵਾਂਗੇ ਹੱਥਾਂ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ। ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ ਜੀ। ਤੁਸੀਂ ਬਣਾ ਕੇ ਦੇਖਿਓ ਇਸ ਤਰੀਕੇ ਨਾਲ ਪਰੌਂਠੇ। 1 ਚਮਚ ਨਮਕ ਪਾਵਾਂਗੇ ਜਾਂ ਸਵਾਦ ਅਨੁਸਾਰ ਪਾਵਾਂਗੇ। 1 ਚਮਚ ਹਲਦੀ ਪਾਵਾਂਗੇ ਵਧੀਆ ਕਲਰ ਦੇ ਲਈ। 1 ਚਮਚ ਲਾਲ ਮਿਰਚ ਪਾਵਾਂਗੇ। ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਕੌਲੀ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਹਰਾ ਧਨੀਆ ਪਾਵਾਂਗੇ ਬਰੀਕ ਕੱਟ ਕੀਤਾ ਹੋਇਆ। ਇੱਕ ਹਰੀ ਮਿਰਚ ਪਾਵਾਂਗੇ ਬਰੀਕ ਕੱਟ ਕੀਤੀ ਹੋਈ। ਕਈ ਵਾਰ ਮੇਥੀ ਵਾਲੇ ਪਰੌਂਠੇ ਕੌੜੇ ਬਣ ਕੇ ਤਿਆਰ ਹੁੰਦੇ ਨੇ ਜੀ। ਜੇ ਆਪਾਂ ਇਸ ਤਰੀਕੇ ਨਾਲ ਪਰੌਂਠੇ ਬਣਾਵਾਂਗੇ ਤਾਂ ਬਿਲਕੁਲ ਵੀ ਪਰੌਂਠੇ ਕੌੜੇ ਬਣ ਕੇ ਨਹੀਂ ਤਿਆਰ ਹੋਣਗੇ। ਉਸ ਦੇ ਲਈ ਆਪਾਂ ਮੇਥੀ ਨੂੰ ਪਹਿਲਾਂ ਹੀ ਧੋ ਕੇ ਰੱਖ ਦੇਵਾਂਗੇ। ਆਪਾਂ ਮੇਥੀ ਦੇ ਡੰਡਲ ਨਹੀਂ ਪਾਵਾਂਗੇ ਜੀ, ਮੇਥੀ ਦੇ ਪੱਤੇ ਹੀ ਪਾਵਾਂਗੇ ਪਰੌਂਠਿਆਂ ਦੇ ਵਿੱਚ। ਪਰੌਂਠੇ ਨਰਮ ਬਣ ਕੇ ਤਿਆਰ ਹੋਣ, ਇਸ ਦੇ ਲਈ ਆਪਾਂ ਘਿਓ ਜਾਂ ਤੇਲ ਨਹੀਂ ਲਵਾਂਗੇ ਜੀ, ਮਲਾਈ ਲਵਾਂਗੇ। 2 ਚਮਚ ਮਲਾਈ ਲਵਾਂਗੇ ਆਪਾਂ। ਵਾਰੀ-ਵਾਰੀ ਕਰਕੇ 2 ਚਮਚ ਮਲਾਈ ਪਾਵਾਂਗੇ ਆਟਾ ਗੁੰਨਣ ਸਮੇਂ। ਤੇ ਹੁਣ ਮੇਥੀ ਪਾਵਾਂਗੇ ਆਪਾਂ। ਮੈਂ ਮੇਥੀ ਨੂੰ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। 3-4 ਵਾਰੀ ਆਪਾਂ ਧੋ ਲਵਾਂਗੇ ਮੇਥੀ ਨੂੰ ਤਾਂ ਕਿ ਇਸ ਦੇ ਵਿੱਚ ਜੋ ਰੇਤਾ ਹੈ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਮੈਂ ਮੇਥੀ ਨੂੰ ਕੱਟ ਕੇ ਧੋ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਦੀ ਟੋਕਰੀ ਦੇ ਵਿੱਚ ਪਾ ਲਿਆ ਸੀ। ਇਸ ਤਰੀਕੇ ਦੀ ਟੋਕਰੀ ਦੇ ਵਿੱਚ ਪਾਣੀ ਚੰਗੀ ਤਰ੍ਹਾਂ ਸੁੱਕ ਜਾਏਗਾ। ਹੁਣ ਮੇਥੀ ਚੰਗੀ ਤਰ੍ਹਾਂ ਸੁੱਕ ਚੁੱਕੀ ਹੈ। ਆਪਾਂ ਮੇਥੀ ਨੂੰ ਆਟੇ ਦੇ ਵਿੱਚ ਐਡ ਕਰਾਂਗੇ।
ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਟੇ ਦੇ ਵਿੱਚ, ਤਾਂ ਕਿ ਮਲਾਈ ਵਗੈਰਾ ਸਭ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਆਟਾ ਨਰਮ ਬਣ ਕੇ ਤਿਆਰ ਹੋਵੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਤੇ 1 ਚਮਚ ਹੋਰ ਮਲਾਈ ਪਾਵਾਂਗੇ। ਤੇ ਆਟਾ ਗੁੰਨਣ ਦੇ ਲਈ ਆਪਾਂ ਪਾਣੀ ਲਵਾਂਗੇ। ਪਾਣੀ ਆਪਾਂ ਨਾ ਤਾਂ ਜ਼ਿਆਦਾ ਗਰਮ ਲਵਾਂਗੇ ਤੇ ਨਾ ਜ਼ਿਆਦਾ ਠੰਡਾ ਲਵਾਂਗੇ, ਨਿੱਘਾ ਜਿਹਾ ਪਾਣੀ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਤਿਆਰ ਕਰ ਲਵਾਂਗੇ। ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਤਿਆਰ ਕਰ ਲਵਾਂਗੇ। ਆਟੇ ਨੂੰ ਮਸਲ ਲਵਾਂਗੇ। ਇਹ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਜੀ। ਜੇ ਆਪਾਂ ਇਹ ਪਰੌਂਠਿਆਂ ਨੂੰ ਚਾਹ ਨਾਲ ਜਾਂ ਦਹੀਂ ਨਾਲ ਸਰਵ ਕਰਾਂਗੇ ਤੇ ਹੋਰ ਵੀ ਟੇਸਟੀ ਲੱਗਣਗੇ। ਤੁਸੀਂ ਵੀ ਇਸ ਤਰੀਕੇ ਨਾਲ ਪਰੌਂਠੇ ਬਣਾ ਕੇ ਦੇਖਿਓ ਜੀ। ਇਸ ਤਰੀਕੇ ਨਾਲ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ, ਬਿਲਕੁਲ ਵੀ ਕੌੜੇ ਨਹੀਂ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਨਾਲ ਬਹੁਤ ਹੀ ਨਰਮ ਪਰੌਂਠੇ ਬਣ ਕੇ ਤਿਆਰ ਹੋਣਗੇ। ਆਟੇ ਨੂੰ ਸੌਫਟ ਜਿਹਾ ਗੁੰਨ ਕੇ ਤਿਆਰ ਕਰ ਲਵਾਂਗੇ। ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ ਤਾਂ ਕਿ ਆਟੇ ਦੇ ਵਿੱਚ ਸੁੱਕੇ ਆਟੇ ਦੀਆਂ ਗੰਢਾਂ ਨਾ ਰਹਿ ਜਾਣ। 15 ਮਿੰਟਾਂ ਦੇ ਲਈ ਆਟੇ ਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਆਟਾ ਸੁੱਕੇ ਨਾ। 15 ਮਿੰਟਾਂ ਬਾਅਦ ਦੁਬਾਰਾ ਤੋਂ ਆਟੇ ਨੂੰ ਵੇਖਾਂਗੇ। ਹੁਣ 15 ਮਿੰਟ ਹੋ ਚੁੱਕੇ ਨੇ। ਆਟੇ ਨੂੰ ਦੁਬਾਰਾ ਤੋਂ ਮੁੱਕੀ ਦੇ ਲਵਾਂਗੇ। ਮੈਂ ਹੱਥਾਂ ਨੂੰ ਤੇਲ ਲਗਾ ਲਿਆ ਹੈ।
ਆਟੇ ਨੂੰ ਰੈਸਟ ਦੇਣ ਦੇ ਨਾਲ ਆਟਾ ਨਰਮ ਹੋ ਜਾਏਗਾ ਤੇ ਹੁਣ ਵਾਪਸ ਤੋਂ ਜਦੋਂ ਆਪਾਂ ਇਸ ਨੂੰ ਗੁੰਨ ਰਹੇ ਹਾਂ ਤਾਂ ਆਟਾ ਹੋਰ ਵੀ ਨਰਮ ਹੋ ਜਾਏਗਾ ਤੇ ਪਰੌਂਠੇ ਵਧੀਆ ਬਣ ਕੇ ਤਿਆਰ ਹੋਣਗੇ। ਤੇ ਹੁਣ ਆਪਾਂ ਆਪਣੇ ਹਿਸਾਬ ਨਾਲ ਪੇੜੇ ਕਰ ਲਵਾਂਗੇ, ਜਿੱਡੇ ਆਕਾਰ ਦੇ ਆਪਾਂ ਨੂੰ ਪੇੜੇ ਚਾਹੀਦੇ ਹੋਣ, ਵੱਡੇ ਜਾਂ ਛੋਟੇ ਆਕਾਰ ਦੇ, ਉਸ ਆਕਾਰ ਦੇ ਪੇੜੇ ਕਰ ਲਵਾਂਗੇ। ਇਸ ਤਰੀਕੇ ਨਾਲ ਗੋਲ-ਗੋਲ ਕਰਕੇ ਹੱਥ ਨਾਲ ਪ੍ਰੈਸ ਕਰ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਤੇ ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ। ਆਪਾਂ ਇੱਥੇ ਗੋਲ ਹੀ ਬਣਾਵਾਂਗੇ ਰੋਟੀ ਦੀ ਤਰ੍ਹਾਂ। ਅਸੀਂ ਇਸ ਤੋਂ ਪਹਿਲਾਂ ਕਈ ਹੋਰ ਤਰ੍ਹਾਂ ਦੇ ਪਰੌਂਠੇ ਵੀ ਬਣਾਏ ਨੇ ਜੀ, ਜਿਵੇਂ ਆਲੂਆਂ ਵਾਲਾ ਲੱਛੇਦਾਰ ਪਰੌਂਠਾ। ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ, ਤੁਹਾਨੂੰ ਉਹ ਵੀਡੀਓ ਵੀ ਬਹੁਤ ਪਸੰਦ ਆਏਗੀ। ਇਸ ਤਰੀਕੇ ਨਾਲ ਪਤਲਾ ਪਤਲਾ ਵੇਲ ਲਵਾਂਗੇ ਰੋਟੀ ਨੂੰ। ਅਸੀਂ ਇਸ ਤੋਂ ਪਹਿਲਾਂ ਹਰੇ ਮਟਰਾਂ ਵਾਲਾ ਪਰੌਂਠਾ ਵੀ ਬਣਾਇਆ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਆਪਾਂ ਇੱਥੇ ਪਰੌਂਠੇ ਨੂੰ ਥੋੜ੍ਹਾ ਪਤਲਾ ਹੀ ਰੱਖਾਂਗੇ, ਆਪਾਂ ਥੋੜ੍ਹਾ ਮੋਟਾ ਵੀ ਰੱਖ ਸਕਦੇ ਹਾਂ ਪਰੌਂਠੇ ਨੂੰ। ਹੁਣ ਪਰੌਂਠਾ ਵੇਲ ਕੇ ਤਿਆਰ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਨੂੰ ਤਵੇ ਉੱਪਰ ਪਾਵਾਂਗੇ। ਤਵੇ ਉੱਪਰ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ। ਜੋ ਆਪਾਂ ਪਰੌਂਠਾ ਤਿਆਰ ਕੀਤਾ ਸੀ ਉਸ ਨੂੰ ਪਾਵਾਂਗੇ ਤਵੇ ਉੱਪਰ। ਥੋੜ੍ਹਾ ਜਿਹਾ ਪੱਕਣ ਤੇ ਸਾਈਡਾਂ ਚੇਂਜ ਕਰ ਦੇਵਾਂਗੇ। ਘਿਓ ਲਗਾ ਲਵਾਂਗੇ। ਦੇਖੋ ਜੀ, ਕਿੰਨੇ ਨਰਮ ਪਰੌਂਠੇ ਬਣ ਕੇ ਤਿਆਰ ਹੋਏ ਨੇ। ਇਹ ਤਵੇ ਉੱਪਰ ਬਿਲਕੁਲ ਵੀ ਨਹੀਂ ਚਿਪਕ ਰਹੇ। ਘਿਓ ਲਗਾ ਲਵਾਂਗੇ ਸਾਈਡਾਂ ਬਦਲ ਬਦਲ ਕੇ। ਮੈਂ ਪਰੌਂਠੇ ਉੱਪਰ ਆਮ ਘਿਓ ਹੀ ਲਗਾ ਰਹੀ ਹਾਂ। ਆਪਾਂ ਇਸ ਉੱਪਰ ਬਟਰ ਜਾਂ ਦੇਸੀ ਘਿਓ ਵੀ ਲਗਾ ਸਕਦੇ ਹਾਂ। ਜੇ ਆਪਾਂ ਪਰੌਂਠਿਆਂ ਵਿੱਚ ਅਜਵਾਇਣ ਤੇ ਜੀਰਾ ਪਾਵਾਂਗੇ ਤਾਂ ਪਰੌਂਠੇ ਹੋਰ ਵੀ ਵਧੀਆ ਬਣ ਕੇ ਤਿਆਰ ਹੋਣਗੇ ਜੀ।
ਹਰੀਆਂ ਪੱਤੇਦਾਰ ਸਬਜ਼ੀਆਂ ਆਪਣੀ ਬਾਡੀ ਦੇ ਲਈ ਬਹੁਤ ਹੀ ਵਧੀਆ ਹੁੰਦੀਆਂ ਨੇ ਜੀ। ਜੇ ਆਪਾਂ ਇਸ ਤਰੀਕੇ ਨਾਲ ਖਾਵਾਂਗੇ ਤੇ ਹੋਰ ਵੀ ਵਧੀਆ ਰਹਿਣਗੀਆਂ। ਹੁਣ ਪਰੌਂਠਾ ਪੱਕ ਕੇ ਤਿਆਰ ਹੈ। ਹੁਣ ਪਰੌਂਠਾ ਪੱਕ ਕੇ ਤਿਆਰ ਹੈ। ਆਪਾਂ ਪਰੌਂਠੇ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜੇ ਆਪਾਂ ਪਰੌਂਠੇ ਨੂੰ ਚਾਹ, ਦਹੀਂ ਜਾਂ ਫਿਰ ਮਲਾਈ ਨਾਲ ਸਰਵ ਕਰਾਂਗੇ ਤੇ ਪਰੌਂਠੇ ਹੋਰ ਵੀ ਵਧੀਆ ਲੱਗਣਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ ਜੀ।